ਨਮਸਕਾਰ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਤੁਹਾਡੇ ਨਾਲ ਕੋਈ ਗੱਲ ਸਾਂਝੀ ਕਰਨਾ ਚਾਹੁੰਦਾ ਸਰਕਾਰ ਦੀ ਸਕੀਮ ਬਾਰੇ। ਜਿਸ ਤਰ੍ਹਾਂ ਕਿ ਤੁਸੀਂ ਸਭ ਨੂੰ ਪਤਾ, ਅਖਬਾਰਾਂ 'ਚ ਵੀ ਦੇ ਰਹੇ ਆ, ਬੜੀ ਐਡ ਕਰ ਰਹੇ ਆ ਕਿ ਦਸ ਦੋ ਅਕਤੂਬਰ ਨੂੰ ਕਹਿੰਦੇ ਲਾਂਚ ਕਰਾਂਗੇ, ਦਸ ਲੱਖ ਰੁਪਇਆ ਜਿਹੜਾ ਵਾ ਕੈਸ਼ਲੈਸ ਸਿਹਤ ਦਾ ਜਿਹੜਾ ਵਾ ਉਹ ਇਲਾਜ ਉਹ ਦੇ ਰਹੇ ਆ, ਜਿਹਦੇ ਵਿੱਚ ਮੁੱਖ ਮੰਤਰੀ ਸਿਹਤ ਸਕੀਮ ਜਿਹੜੀ ਉਹਨਾਂ ਚਲਾਈ ਹੈ, ਉਹਦੀ ਬੜੀ ਐਡ ਕਰ ਰਹੇ ਆ। ਇਸ ਤਰ੍ਹਾਂ ਹੀ ਇਹਨਾਂ ਨੇ ਇਲੈਕਸ਼ਨ ਜਿਹੜੀ ਦੋ ਹਜ਼ਾਰ ਬਾਈ ਹੋਏ ਆ, ਉਸ ਤੋਂ ਪਹਿਲਾਂ ਇਹਨਾਂ ਨੇ ਥਾਂ ਥਾਂ ਜਗ੍ਹਾ ਜਗ੍ਹਾ 'ਤੇ ਕੈਂਪ ਲਗਾ ਕੇ, ਜਗ੍ਹਾ ਜਗ੍ਹਾ 'ਤੇ ਸਕੂਟਰਾਂ 'ਤੇ ਖੜ੍ਹਾ ਹੋ ਕੇ ਇਹਨਾਂ ਦੇ ਝਾੜੂ ਵਾਲਿਆਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸੀਗੇ, ਉਹ ਲੋਕਾਂ ਦੇ ਪਰਚੀਆਂ ਕੱਟ ਰਹੇ ਸੀਗੇ ਵੀ ਜਿੱਥੇ ਜਿੱਥੇ ਲੇਡੀਜ਼ ਮਿਲਦੇ ਸੀ ਵੀ ਤੁਹਾਨੂੰ ਇੱਕ ਇੱਕ ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਪਾਇਆ ਜਾਏਗਾ। ਉਹ ਸਾਰੇ ਪੰਜਾਬ ਦੀਆਂ ਲੇਡੀਜ਼ ਨੂੰ ਇਹਨਾਂ ਨੇ ਗੁੰਮਰਾਹ ਕਰਕੇ ਵੋਟਾਂ ਲੈ ਕੇ ਆਪਣੀ ਸਰਕਾਰ ਬਣਾ ਲਈ। ਹੁਣ ਇਹਨਾਂ ਕੋਲ ਉਹ ਤੇ ਦਿੱਤੇ ਨਹੀਂ ਗਏ ਹਜ਼ਾਰ ਹਜ਼ਾਰ ਰੁਪਇਆ, ਇਹਨਾਂ ਨੇ ਇੱਕ ਨਵਾਂ ਸ਼ੋਸ਼ਾ ਛੱਡਤਾ ਕਿ ਨਵਾਂ ਹੁਣ, ਕਿਉਂਕਿ ਉਹਨਾਂ ਕੋਲ ਹੋਰ ਕੋਈ ਗੱਲ ਹੈ ਨਹੀਂ, ਲੋਕਾਂ ਦੇ ਖਿਲਾਫ ਚੱਲ ਰਹੇ ਆ, ਬਿਲਕੁਲ ਲੋਕੀ ਆਮ ਆਦਮੀ ਪਾਰਟੀ ਦੇ ਖਿਲਾਫ ਹੈ। ਇਸ ਲਈ ਇਹਨਾਂ ਨੇ ਲੋਕਾਂ ਨੂੰ ਦੁਬਾਰਾ ਆਪਣੇ ਨਾਲ ਮਗਰ ਲਾਉਣ ਵਾਸਤੇ ਇੱਕ ਨਵਾਂ ਸ਼ੋਸ਼ਾ ਛੱਡਤਾ ਕਿ ਦਸ ਲੱਖ ਰੁਪਈਆ ਜਿਹੜਾ ਵਾ ਤੁਹਾਨੂੰ ਮੁੱਖ ਮੰਤਰੀ ਕੈਸ਼ਲੈਸ ਜਿਹੜਾ ਸਿਹਤ ਬੀਮਾ ਦੇ ਵਿੱਚ ਤੁਹਾਨੂੰ ਦੇ ਕੇ ਤੁਹਾਡਾ ਮੁਫਤ ਇਲਾਜ ਕਰਾਇਆ ਜਾਏਗਾ। ਉਹ ਭਲੇ ਮਾਨਸੋ, ਜਿਹੜਾ ਪਹਿਲਾਂ ਦਿੱਤਾ ਪੰਜ ਲੱਖ ਰੁਪਏ 'ਚ ਚੱਲਣ ਦਿਆ ਪ੍ਰਧਾਨ ਮੰਤਰੀ ਦੇ ਥਰੂ, ਸੈਂਟਰ ਦੇ ਥਰੂ ਆਯੁਸ਼ਮਾਨ ਕਾਰਡ ਵਗੈਰਾ, ਉਹ ਤਾਂ ਸਹੀ ਤਰੀਕੇ ਨਾਲ ਚਲਾ ਨਹੀਂ ਪਾ ਰਹੇ ਤੁਸੀਂ। ਹੋਸਪਿਟਲਾਂ ਜਾ ਕੇ ਦੇਖੋ, ਹੋਸਪਿਟਲ ਤੁਹਾਡਾ ਕਹਿਣਾ ਕੁਝ ਹੋਰ ਹੈ, ਹੋਸਪਿਟਲਾਂ ਜਾ ਕੇ ਦੇਖੋ ਕਿ ਉਹਨਾਂ ਦੇ ਵਿੱਚ ਲੋਕਾਂ ਦੇ ਉਹ ਉਹ ਇਲਾਜ ਹੀ ਨਹੀਂ ਕਰ ਰਹੇ। ਜੇ ਇਲਾਜ ਕਰਦੇ ਵੀ ਨੇ, ਜਿੰਨਾ ਕੁ ਉਹਨਾਂ ਦਾ ਖਰਚਾ ਹੁੰਦਾ ਉਹ ਲੈ ਲੈਂਦੇ ਆ, ਬਾਕੀ ਦਾ ਵਿੱਚੋਂ ਕੈਸ਼ ਉੱਥੋਂ ਕੱਟ ਕਟਾ ਲੈਂਦੇ ਆ। ਜਿਹੜਾ ਗਰੀਬ ਲੋਕ ਆ ਉਹ ਕਹਿੰਦੇ ਚੱਲ ਜੋ ਹੁੰਦਾ ਉਹੀ ਕਰਾ ਲਓ। ਮੇਰਾ ਦੋਸਤ ਹੈ, ਉਹਦਾ ਚੂਲੇ ਦਾ ਆਪਰੇਸ਼ਨ ਸੀ, ਮੈਂ ਖੁਦ ਦੇਖਿਆ ਹੋਇਆ ਗੱਲ ਹੈ। ਤਾਂ ਇਹਨਾਂ ਨੇ ਕੀ ਕੀਤਾ ਕਿ ਉਸ ਟਾਈਮ ਉਹ ਕਹਿੰਦੇ ਆ ਵੀ ਪੰਤਾਲੀ ਹਜ਼ਾਰ ਰੁਪਈਆ ਤੁਸੀਂ ਜਮ੍ਹਾਂ ਕਰਾ ਦਿਓ, ਬਾਕੀ ਦਾ ਨੱਬੇ ਹਜ਼ਾਰ ਅਸੀਂ ਉੱਥੋਂ ਕੱਟ ਲਾਂਗੇ। ਅਤੇ ਉਹਨਾਂ ਨੇ ਉਹ ਫਿਰ ਉਹ ਜਾ ਕੇ ਕੀਤਾ। ਹੋਰਾਂ ਥਾਂ 'ਤੇ ਵੀ ਕਹਿੰਦੇ ਪੱਚੀ ਹਜ਼ਾਰ ਤੀਹ ਹਜ਼ਾਰ ਰੁਪਈਆ ਪਹਿਲਾਂ ਜਮ੍ਹਾਂ ਕਰਵਾਉਂਦੇ ਨੇ, ਬਾਕੀ ਦਾ ਆਯੁਸ਼ਮਾਨ ਕਾਰਡ 'ਚੋਂ ਕੱਟ ਲੈਂਦੇ ਨੇ। ਜ਼ਿਆਦਾਤਰ ਤਾਂ ਹੋਸਪਿਟਲ ਜਿਹੜੇ ਦੂਜੇ ਵਧੀਆ ਵਧੀਆ ਹੋਸਪਿਟਲ, ਉਹ ਕੰਮ ਹੀ ਨਹੀਂ ਕਰਦੇ ਪਏ ਇਸ ਚੀਜ਼ ਦਾ। ਉਹਦਾ ਕੀ ਬੈਨੀਫਿਟ ਹੈ ਜੇ ਕੰਟਰੋਲ ਨਹੀਂ ਹੈ ਤੁਹਾਡਾ? ਤਾਂ ਗਰੀਬ ਲੋਕਾਂ ਨੂੰ ਤਾਂ ਮਿਲਦੀ ਨਹੀਂ ਪਈ ਉਹ। ਤੁਸੀਂ ਹੁਣ ਐਡ ਉਹਦੀ ਵੀ ਕਰੀ ਜਾਂਦੇ ਸੀਗੇ, ਤਾਂ ਹੁਣ ਤੁਸੀਂ ਦਸ ਲੱਖ ਦਾ ਨਵਾਂ ਸ਼ੋਸ਼ਾ ਛੱਡ ਕੇ ਲੋਕਾਂ ਨੂੰ ਗੁੰਮਰਾਹ ਕਰੋ। ਗੁੰਮਰਾਹ ਕਰਨਾ ਬੰਦ ਕਰੋ। ਜ਼ਮੀਨੀ ਲੈਵਲ 'ਤੇ ਜੋ ਜ਼ਮੀਨੀ ਲੈਵਲ 'ਤੇ ਚੱਲਣ ਦਿਆ ਵਾ, ਤੁਸੀਂ ਆਮ ਆਦਮੀ ਲੋਕਾਂ ਦੀ ਪਾਰਟੀ ਕਹਿ ਕੇ ਆਏ ਸੀਗੇ ਕਿ ਅਸੀਂ ਆਮ ਲੋਕ ਹਾਂ, ਆਮ ਲੋਕਾਂ ਦੇ ਨਾਲ ਚੱਲਣ ਵਾਲੇ ਹਾਂ, ਆਮ ਲੋਕਾਂ ਦੇ ਨਾਲ ਹੀ ਚੱਲੋ। ਇੱਦਾਂ ਦੀਆਂ ਐਡਵਰਟਾਈਜ਼ਮੈਂਟ ਕਰਕੇ, ਕਿਉਂਕਿ ਤੁਹਾਡੀ ਜਿਹੜੀ ਪਾਰਟੀ ਹੈ, ਉਹ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਇੱਕ ਐਡਵਰਟਾਈਜ਼ਮੈਂਟ ਕਰਨ ਵਾਲੀ ਪਾਰਟੀ ਹੈ, ਲੋਕਾਂ ਨੂੰ ਸਿਰਫ ਗੁੰਮਰਾਹ ਕਰਨ ਵਾਲੀ ਪਾਰਟੀ ਹੈ। ਇਸ ਲਈ ਮੇਰੀ ਬੇਨਤੀ ਹੈ ਕਿ ਤੁਸੀਂ ਜਿਹੜਾ ਜਿਹੜੇ ਮੇਰੀ ਬਾਕੀਆਂ ਨੂੰ ਵੀ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਗੁੰਮਰਾਹ ਵਿੱਚ ਨਾ ਆਓ। ਜਿਹੜੇ ਜਿਹੜੇ ਇਹਨਾਂ ਨੂੰ ਪਹਿਲਾਂ ਜਿਹੜਾ ਪੰਜ ਲੱਖ ਰੁਪਏ ਚਲਾਉਂਦੇ ਆ, ਘੱਟੋ ਘੱਟ ਉਹਨਾਂ ਕੋਲ ਪਹਿਲਾਂ ਸੈੱਟ ਕਰਾਓ, ਜਾਂ ਜਿਹੜੇ ਦਸ ਲੱਖ ਰੁਪਏ ਦੇ ਰਹੇ ਪਹਿਲਾਂ ਕੋਈ ਲੈ, ਉਹ ਵੀ ਲੈ, ਇਸੇ ਤਰੀਕੇ ਨਾਲ ਕਰੋ। ਬਹੁਤ ਅੱਛੀ ਗੱਲ ਹੈ ਕਿ ਜੇ ਕਿਸੇ ਗਰੀਬ ਨੂੰ ਪੰਜ ਲੱਖ ਵੀ, ਦਸ ਲੱਖ ਵੀ ਅਗਰ ਜੇ ਕਹਿ ਰਹੇ ਆ ਤਾਂ ਦੇਣਾ ਬਹੁਤ ਬਹੁਤ ਵਧੀਆ ਗੱਲ ਹੈ, ਲੇਕਿਨ ਦਿੰਦੇ ਨਹੀਂ ਨਾ, ਇਹਨਾਂ ਹੋਣਾ ਹੀ ਇਹਨਾਂ ਤੋਂ। ਇਸ ਲਈ ਭਲੇ ਮਾਨਸੋ, ਪਹਿਲਾਂ ਜਿਹੜਾ ਚੱਲ ਰਿਹਾ ਪਹਿਲਾਂ ਉਹਨੂੰ ਸੁਧਾਰੋ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਨਮਸਕਾਰ ਜੀ।